ਤੁਸੀਂ ਪੂਰੀ ਫੈਮਿਲੀ ਨੂੰ, ਹੈ ਨਾ, ਇੰਸਟਾਗ੍ਰਾਮ ਜਾਂ ਸੋਸ਼ਲ ਮੀਡੀਆ ਤੇ ਦਿਖਾਣਾ ਸ਼ੁਰੂ ਕੀਤਾ ਸੀ, ਲੋਕਾਂ ਦਾ ਪਿਆਰ ਤੁਹਾਡੀ ਫੈਮਿਲੀ ਨਾਲ ਐਵੇਂ ਪੈ ਗਿਆ ਜਿਵੇਂ ਉਹਨਾਂ ਦੀ ਆਪਣੀ ਫੈਮਿਲੀ ਹੁੰਦੀ ਹੈ, ਹੈ ਨਾ? ਇਹ ਪਾਰਟਿਕੂਲਰ ਡਿਸੀਜਨ ਸੀਗਾ ਕਦੇ ਕਿ ਮੈਂ ਆਹ ਕਰਨਾ ਹੈ?
ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਦਾ ਬਿਲਕੁਲ ਕੁਝ ਨਹੀਂ। ਮੈਨੂੰ ਇਦਾਂ ਹੁੰਦਾ, ਮੈਂ ਸ਼ੁਰੂ ਤੋਂ ਹੀ ਬੱਚਿਆਂ ਨੂੰ ਕਦੇ ਮੈਂ ਕੋਈ ਚੀਜ਼ ਲੁਕੋ ਕੇ ਨਹੀਂ ਰੱਖੀ ਹੈਗੀ। ਮੈਨੂੰ ਇਦਾਂ ਹੁੰਦਾ ਕਿਉਂਕਿ ਬਹੁਤ ਮੈਂ ਦੇਖਿਆ ਇੰਡਸਟਰੀ 'ਚ ਉਸ ਤੋਂ ਬਾਅਦ ਬੜੇ ਲੋਕਾਂ ਨੇ ਆਪਣੀਆਂ ਫੈਮਲੀਆਂ ਇੰਟਰੋਡਿਊਸ ਕੀਤੀਆਂ, ਬੱਚੇ ਇੰਟਰੋਡਿਊਸ ਕੀਤੇ ਆ, ਕਿਉਂਕਿ ਮੈਨੂੰ ਇਦਾਂ ਲੱਗਦਾ ਕਿ ਪਤਾ ਤਾਂ ਹੋਣਾ ਚਾਹੀਦਾ ਜਿਹੜੇ ਫੈਨਸ ਨੇ ਤੁਹਾਡੀ ਇੰਨੀ ਵੈਲ ਵਿਸ਼ਰ ਨੇ, ਡੇ ਨਾਈਟ ਤੁਹਾਨੂੰ ਤੁਹਾਡੇ ਲਈ ਦੁਆਵਾਂ ਕਰਦੇ ਆ, ਤੁਹਾਡੀਆਂ ਚੀਜ਼ਾਂ ਦੇਖਦੇ ਆ, ਉਹ ਵੀ ਚਾਹੁੰਦੇ ਆ ਕਿ ਉਹਨਾਂ ਨੂੰ ਪਤਾ ਲੱਗੇ ਕਿ ਯਾਰ ਇਕੱਲਾ ਇਹ ਥੋੜ੍ਹੀ ਕਿ ਉਹ ਤੁਹਾਡੀਆਂ ਫਿਲਮਾਂ ਫਿਲਮਾਂ ਨਾਲ ਅਟੈਚ ਨੇ, ਉਹ ਤੁਹਾਡੇ ਨਾਲ ਨਿੱਜੀ ਤੌਰ ਤੇ ਜੁੜੇ ਹੁੰਦੇ ਨੇ, ਹਨਾ।
ਬਿਲਕੁਲ ਬਿਲਕੁਲ ਜੀ,
ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਅੱਛਾ ਯਾਰ ਇਹ ਇਹਦੀ ਵਾਈਫ ਹੈ, ਇਹਦੇ ਬੱਚੇ ਨੇ, ਮਦਰ ਹੈ, ਫਾਦਰ ਹੈ, ਕੀ ਬੈਕਗ੍ਰਾਉਂਡ ਹੈ, ਉਹ ਸਾਰਾ ਪਤਾ ਹੋਣਾ ਚਾਹੀਦਾ ਮਤਲਬ।
ਬਿਲਕੁਲ ਬਿਲਕੁਲ। ਤੇ ਉਸੇ ਕਰਕੇ ਮੈਨੂੰ ਲੱਗਦਾ ਕਿ ਹੁਣ ਜਦ ਤੁਸੀਂ ਲਾਈਕ ਕਦੇ ਵੀ ਫੈਮਿਲੀ ਦੀ ਕੋਈ ਵੀ ਚੀਜ਼ ਕਰਦੇ ਹੋ ਨਾ, ਲੋਕ ਉਹਨੂੰ ਬਹੁਤ ਜੁੜਿਆ ਹੋਇਆ ਫੀਲ ਕਰਦੇ ਨੇ, ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ।
ਤੇ ਅ, ਕਦੇ ਵਾਈਫ ਨੂੰ ਇਤਰਾਜ਼ ਨਹੀਂ ਸੀਗਾ ਇਸ ਚੀਜ਼ ਤੋਂ ਕਿ ਤੁਸੀਂ ਔਨ ਕੈਮਰਾ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਨਹੀਂ ਮੈਂ ਪ੍ਰਾਈਵੇਟ ਰੱਖਣੀ ਹੈ ਇਹ ਚੀਜ਼?
ਨਹੀਂ ਨਹੀਂ, ਇੱਦਾਂ ਦਾ ਕੁਝ ਨਹੀਂ ਹੈ।
ਕਦੇ ਵੀ ਨਹੀਂ ਸੀਗਾ? ਤੇ and she is happy him like ਇਹ ਫਿਲਮਾਂ ਕਰ ਰਿਹਾ
ਯਾ ਯਾ she is happy. ਇਹਨਾਂ ਨੂੰ ਦੇਖ ਕੇ ਉਸ ਤੋਂ ਉਹਦਾ ਜ਼ਿਆਦਾ ਜ਼ੋਰ ਲੱਗਿਆ ਹੁੰਦਾ ਇਹਨਾਂ ਤੇ।
ਹੈ ਨਾ, ਡਬਲ ਡਬਲ ਜ਼ੋਰ ਲੱਗਦਾ ਹੈਗਾ। ਔਰ ਵੈਸੇ ਗਿੱਪੀ ਦਾ ਫੇਵਰੇਟ, ਗਿੱਪੀ ਜਾਂ ਮੰਮਾ ਤੋਂ ਕੌਣ ਹੈ ਫੇਵਰੇਟ ਤੁਹਾਡਾ?
ਮੇਰਾ ਦੋਨੋਂ ਸੇਮ।
ਹਾਂ, ਮੰਮਾ ਨਾਲ ਨਹੀਂ ਨਹੀਂ ਜ਼ਿਆਦਾ ਟਾਈਮ ਸਪੈਂਡ ਕਰਨ ਕੇ
ਜ਼ਿਆਦਾ ਟਾਈਮ ਤਾਂ ਮੰਮਾ ਨਾਲ ਹੀ ਸਪੈਂਡ ਹੁੰਦਾ because ਪਾਪਾ ਜ਼ਿਆਦਾ ਮੂਵੀਆਂ ਕਰਦੇ ਨੇ, ਪਰ um ਸਪੋਇਲ ਜ਼ਿਆਦਾ ਪਾਪਾ ਕਰਦੇ ਨੇ।
ਸਪੋਇਲ ਤੁਹਾਨੂੰ ਪਾਪਾ ਕਰਦੇ ਨੇ, ਮੰਮਾ ਕਰਦੇ? ਅੱਛਾ।
ਯਾ।